ਕਾਂਗਰਸ ਪਾਰਟੀ ਦੇ ਯੂਥ ਹਲਕਾ ਪ੍ਰਧਾਨ ਅਤੇ ਕੌਂਸਲਰ ਦੇ ਘਰ ਤੇ ਦੇਰ ਰਾਤ ਆਏ ਹਮਲਾਵਰਾਂ ਨੇ ਸ਼ਰੀਆਮ ਚਲਾਈਆਂ ਤਾਬੜਤੋੜ ਗੋਲੀਆਂ ਸੋ ਰਾਤ ਕਰੀਬ 1.10 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵਾ ਤੇ ਆਏ ਆ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਹੈ ਗੋਲੀਆਂ ਚਲੋਂਦੀ ਸਿਸਟੀ ਵੀ ਵੀਡੀਓ ਵੀ ਆਈ ਸਾਹਮਣੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ਾਇਤ ਇਹ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਵਿਦਆਊਟ ਕੋਈ ਉਹਨਾਂ ਨੇ ਇਹਨੂੰ ਸੀ ਨਹੀਂ ਲਈ ਕੋਈ ਮੇਰਾ ਖਿਆਲ ਪੀਓ ਦੀ ਕਾਰਵਾਈ ਚਲਉਣੀ ਵੀ ਨਹੀਂ ਇਹਨਾਂ ਨੇ ਸੰਭਵ ਸਮਝੀ ਉਹਨਾਂ ਨੇ ਮੋਹੱਲੇ ਵਿੱਚ ਬਣਿਆ دہشت ਦਾ ਮਾਹੌਲ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਆ ਇਹ ਜਿਹੜਾ ਪ੍ਰਸ਼ਾਸਨ ਨਾ ਪ੍ਰਸ਼ਾਸਨ ਦੀ ਫੇਲੀਅਰ ਆ ਭਗਵੰਤ ਮਾਨ ਸਰਕਾਰ ਦੀ ਫੇਲੀਅਰ ਆ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰਹੀਆਂ ਕਿਤੇ ਡਾਕੇ ਹੋ ਰਿਆ ਬਾਕੀ ਸਿਸ਼ਟੀ ਫੁਟੇਜ ਚੈੱਕ ਕਰਕੇ ਜੋ ਵੀ ਆ ਬੰਦੀ ਕਰੀ ਆਪਾਂ ਕਰਾਂਗੇ ਜੀ ਗੁਰਦਾਸਪੁਰ ਵਿੱਚ ਉਸ ਸਮੇਂ دہشت ਦਾ ਮਾਹੌਲ ਬਣ ਗਿਆ ਜਦ देर रात ਦੋ ਨਕਾਬਪੋ ਸਕੂਟੀ ਸਵਾਰ ਨਕਾਬਪੋ ਹਮਲਾਵਰਾਂ ਨੇ ਕਾਂਗਰਸ ਪਾਰਟੀ ਦੇ ਹਲਕਾ ਗੁਰਦਾਸਪੁਰ ਦੇ ਯੂਥ ਪ੍ਰਧਾਨ ਅਤੇ ਕੌਂਸਲਰ ਨਕুল ਮਹਾਜੰਦੇਕਰ ਉੱਪਰ ਤਾਬੜ ਤੋੜ ਗੋਲੀਆਂ ਚਲਾਈਆਂ ਗਈਆਂ ਗੋਲੀਆਂ ਚੱਲਣ ਦੀ ਸਿਸਟੀ ਵੀ ਵੀਡੀਓ ਵੀ ਸਾਹਮਣੇ ਆਈ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਨਕਾਬਪੋ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਕਟਨਾ ਦੇ ਕਈ ਘੰਟੇ ਬੀਤ ਜਾਂਦੇ ਬਾਅਦ ਵੀ ਪੁਲਿਸ ਨਹੀਂ ਪਹੁੰਚੀ ਮੌਕੇ ਤੇ ਪਹੁੰਚੇ ਯੂਥ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨਾਲ ਪਰਿਵਾਰਿਕ ਮੈਂਬਰਾਂ ਤੇ ਮੁਹੱਲਾ ਵਾਸੀਆਂ ਨੇ ਗੁੱਸੇ ਚ ਆ ਕੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਕਿਹਾ ਕਿ ਇਸ ਘਟਨਾ ਤੋਂ ਪਹਿਲਾਂ ਵੀ ਕਈ ਵਾਰ ਦੋਸ਼ੀਆਂ ਵੱਲੋਂ ਹਮਲੇ ਕੀਤੇ ਗਏ ਨੇ ਔਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਜ਼ਿਲ੍ਹਾ ਬਲਜੀਤ ਸਿੰਘ ਪਹਾੜਾ ਅਤੇ ਹਲਕਾ ਪ੍ਰਧਾਨ ਨਕুল ਮਹਾਜਨ ਪ੍ਰਧਾਨ ਸਾਹਿਬ ਕੀ ਗੱਲ ਹੋਈ ਆ ਸਾਰੀ ਤੇ ਇਹ ਕਿਦਾਂ ਇਹ ਸਾਰੀ ਘਟਨਾ ਵਾਪਰੀ ਆ ਇਹ ਜੀ ਆਪਣੇ ਨਕুল ਮਹਾਜਨ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕੌਂਸਲ ਦੇ ਸਾਡੇ ਕੌਂਸਲਰ ਨੇ ਸੋ ਰਾਤ ਕਰੀਬ 2:00 ਵਜੇ ਦੇ ਕਰੀਬ ਜਿਹੜਾ ਵਾ ਸਾਢੇ ਸਾਢੇ ਕਿਦਾ ਸਾਢੇ 10:00 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟੀਵਾ ਤੇ ਆਏ ਆ ਸੀਸੀਟੀਵੀ ਦੇ ਵਿੱਚ ਕੈਦ ਨੇ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਕੋਈ ਗੋਲੀ ਚੱਲੀ ਆ ਇਹਨਾਂ ਨੇ ਕਿਹਾ ਨਹੀਂ ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣਗੇ ਕਿਸੇ ਨੇ ਕੋਈ ਦੇ ਫੰਕਸ਼ਨ ਹੋਣਾ ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੇ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਆ ਸੋ ਇਹਦਾ ਮੈਨੂੰ ਕਾਲ ਆਈ ਆ ਭਾਜੀ ਰਾਤ ਦਿਓ ਕੋਈ ਗੋਲੀਆਂ ਚਲਾ ਗਿਆ ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਹਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਆ ਜੋ ਇਹਨੇ ਸੌਂ ਗਿਆ ਸੀ ਇਹਨੇ ਰਿਸੀਵ ਨਹੀਂ ਕੀਤੀ ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9 ਅੱਜ ਗਿਆ ਤੇ ਥਾਣਾ ਮੇਰਾ ਖਿਆਲ ਹੈ ਇਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ ਦੇਖੀਏ ਕਟਨਾ ਕਰਨ ਚਾਹੇਮ ਹੋ ਗਿਆ ਬੀਤੀ ਨੂੰ ਕਟਨਾ ਤੇ ਰਾਤ ਦੀ ਹੈ ਮਾਰਨਿੰਗ ਪਤਾ ਲੱਗਾ ਜਦੋਂ ਸਪਾਈ ਸੇਵਕ ਆਇਆ ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕੁਲ ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ ਪਿੱਛੇ ਜੇ ਇਹਦੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਲਗਭਗ ਪਤਾ ਹੀ ਹੈ ਕਿੰਨਾ ਨੇ ਕੀਤਾ ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੇ ਤੇ ਨਾਲ ਵੀਡੀਓ ਲਾ ਕੇ ਦਿੱਤੀ ਕੋਈ ਅਨੇ ਕੋਈ ਕਾਰਵਾਈ ਨਹੀਂ ਕੀਤੀ ਉਹਤੇ ਕੋਈ ਸ਼ਹਿਰ ਦੀ ਹੈ ਕਿ ਬਾਹਰ ਦੀ ਹੈ ਚਲੋ ਉਹ ਲੱਗ ਜੂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੰਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਦੇ ਕਿਉਂਕਿ ਜੇ ਐਮਐਲਏ ਦੀ ਇਨਕੁਆਰੀ ਹੁੰਦੀ ਆ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਆ ਕਿ ਉਹ ਬਾਹਰ ਨਾ ਜਾ ਸਕੇ ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ੈ ਤੇ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਆ ਵਿਦਆਊਟ ਕੋਈ ਉਹਨਾਂ ਨੇ ਐਨੁਸੀ ਨਹੀਂ ਲਈ ਕੋਈ ਮੇਰੇ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਇਹਨਾਂ ਨੇ ਸੰਭਵ ਸਮਝੀ ਉਹਨਾਂ ਨੇ ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਆ ਕਿੰਨੇ ਫਾਇਰ ਮੰ ਦੇਖ ਰਿਹਾ ਕਿ ਬਹੁਤ ਜ਼ਿਆਦਾ ਖੋਲ ਪਏ ਆ ਕਿੰਨੇ ਤਿੰਨ ਖੋਲ ਤਿੰਨ ਖੋਲ ਉਹ ਪਏ ਨੇ ਦੋ ਆ ਜਦੋਂ ਚਲਾਉਂਦੇ ਆ ਦੋ ਆਪਣੇ ਜਿੰਦਾਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਉੱਪਰ ਲੱਗਾ ਦੋ ਗੋਲੀਆਂ ਚਲਾਈਆਂ ਲੱਗਦਾ ਕਿ ਇਹ ਮਰ ਨਹੀਂ ਹੈ ਯਾਰ ਜਦੋਂ ਗੋਲੀ ਚੱਲਦੀ ਆ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਆ ਕੌਣ ਨਹੀਂ ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਨਾ ਪ੍ਰਸ਼ਾਸਨ ਦੀ ਫੇਲੀਅਰ ਆ ਭਗਵੰਤ ਮਾਨ ਸਰਕਾਰ ਦੀ ਫੇਲੀਅਰ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰੀਆਂ ਕਿਤੇ ਡਾਕੇ ਹੋ ਰਿਆ ਫਿਰ ਇਨਫੋਰਮ ਕਰ ਰਹੇ ਆ ਇਨਫੋਰਮ ਕਰ ਰਹੇ ਆ ਆਲਰੇਡੀ ਪੀ ਥ੍ਰੈਟ ਆ ਇਹਨੂੰ ਥ੍ਰੈਟ ਆ ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕਾਰਵਾਈ ਕਰਨ ਨਹੀਂ ਯੂਥ ਦੇ ਪ੍ਰਧਾਨਤ ਜਿੱਦਾਂ ਹੋਇਆ ਫਿਰ ਜੇ ਨਾ ਕੋਈ ਹੋਇਆ ਤਾਂ ਫਿਰ ਕਰੋਗੇ ਮੈਂ ਕਿਹਾ ਤੁਲ ਕੇ ਰੱਖ ਦਿਆਂਗੇ ਯਾਰਾਂ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਫਿਰ ਦੇਖ ਦਿਓ ਸਾਰੇ ਨੂੰ ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ ਪੁਲਿਸ ਨੂੰ ਤਾਂ ਮੈਂ ਇਹਨਾਂ ਨੂੰ ਸਲਾਹ ਕਰ ਰਿਹਾ ਪੁਲਿਸ ਨੂੰ ਤੇ ਕਾਰਵਾਈ ਕਰ ਮੇਰਾ ਖਿਆਲ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਕੋਈ ਕਾਰਵਾਈ ਤਾਂ ਉਹਨਾਂ ਨੇ ਕਰਨੀ ਨੇ ਮੈਂ ਇਹਨਾਂ ਨੂੰ ਮੈਂ ਚਾਹੁੰਦਾ ਵੀ ਹਾਰ ਲਿਆ ਆ ਕੇ ਜਦੋਂ ਆਉਂਦੇ ਆ ਉਹਨਾਂ ਦਾ ਸਨਮਾਨ ਤੇ ਜ਼ਰੂਰ ਕਰ ਦਈਏ ਵੀ ਡੇਢ ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ ਸਨਮਾਨਤ ਕਰਨਾ ਚਾਹੀਦਾ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਵੈਲਕਮ ਕਰਦੇ ਜੀ ਆਇਆਂ ਨੂੰ ਕਰਦੇ ਉਹਨਾਂ ਦਾ ਵੀ ਐਮਐਲਏ ਸਾਹਿਬ ਦੇ ਧਿਆਨ ਚ ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ ਐ एसएसपी ਸਾਹਿਬ ਨੂੰ ਵੀਡੀਓ CCTV ਤੋਂ ਲੈ ਕੇ ਉਹ ਪਾ ਦਿੱਤੀ ਐ ਤੇ ਐ एसएसपी ਸਾਹਿਬ ਮੇਰੇ ਖਿਆਲ ਵਿੱਚ ਵੀਸੀ ਚੱਲ ਰਹੀ ਐ ਉਹਨਾਂ ਦੇ ਧਿਆਨ ਚ ਲਿਆਉਂਦੇ ਆ ਕੋਈ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਂਦਾ ਕੋਈ ਫਾਇਦਾ ਨਹੀਂ ਨਾ ਇਹਨਾਂ ਨੇ ਕੁਝ ਕਰਨਾ ਐਪਲੀਕੇਸ਼ਨਾਂ ਲਈ ਜਾਂਦੇ ਨੇ ਉੱਥੇ ਦਫਤਰ ਦਾਖਲ ਕਰੀ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਿਦਾਂ ਦੇਖਦੇ ਹੋ ਪੰਜਾਬ ਤੇ ਪਹਿਲਾਂ ਅੰਮ੍ਰਿਤਸਰ ਤੇ ਹੁੰਗਰਦਾਸਪੁਰ ਸੈਣੀ ਸਾਹਿਬ ਤੁਸੀਂ ਦੱਸੋ ਕਿਦਾਂ ਦੇਖਦੇ ਹੋ ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ ਰੱਖ-ਵੱਖ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲੁੱਟ ਕੇ ਲੈ ਕਦੀ ਕਿਸੇ ਦੀਆਂ ਚਾਨੀਆਂ ਲੱਥੀਆਂ ਸਨੇਚਿੰਗਾਂ ਹੋ ਰਹੀਆਂ ਤੁਸੀਂ ਦੱਸ ਦਿਓ ਵੀ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਆ ਆ ਘਰਾਂ ਦੇ ਵਿੱਚ ਘਰਿਆ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਡੀ ਕਹਿੰਦੇ ਆ 10:30 11 ਵਜੇ ਤੱਕ ਵੈਸੇ ਬਾਹਰ ਬੈਠ ਰਹੇ ਨੇ ਤੇ ਮੇਰਾ ਬੇਟਾ ਕਹਿ ਰਿਹਾ ਕੋਈ ਜਾਗੋ ਮੇਰਾ خیال ਕੋਈ ਮੱਲੇ ਦੀ ਨਿਕਲ ਰਹੀ ਆ ਤੇ ਇਧਰੋਂ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ ਤੇ ਉਹਨਾਂ ਨੂੰ ਕੀ ਪਤਾ ਸੀ ਵੀ ਆ ਕੰਮ ਹੋਇਆ ਗੋਲੀਆਂ ਚੱਲਾ ਕੇ ਗਏ ਆ ਥੇ ਲੋ ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਰੀ ਕਾਰਵਾਈ ਹੋਈ ਆ ਘਰ ਸਾਰੇ ਪਰਿਵਾਰਿਕ ਮੈਂਬਰ ਸੀ ਫਾਦਰ ਸੀ ਮਦਰ ਸੀ ਛੋਟੀ ਬੱਚੀ ਸੀ ਇਹ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ ਸਾਰਾ ਦਿਨੇ ਨਾਲੇ ਦੁਕਾਨ ਤੇ ਬੈਠਣਾ ਓਪਨ ਓਪਨ ਸ਼ਟਰਾ ਜਦੋਂ ਮਰਜੀ ਜਿਹੜਾ ਮਰਜੀ ਆਏ ਆਣ ਕੇ ਗੋਲੀ ਮਾਰ ਕੇ ਚਲ ਜੇ ਜੇ ਕੋਈ ਕਮਾਊਗਾ ਤੇ ਖਾਏਗਾ ਤੇ ਜੇ ਇਹ ਇਦਾਂ ਕਰਦੇ ਆ ਦੁਕਾਨਾ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ 1.5 2 ਘੰਟੇ ਹੋ ਗਏ ਆ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ ਮੈਂ ਤੇ ਇਹਨਾਂ ਨੂੰ ਕਹਿ ਰਿਹਾ ਪੁਲਿਸ ਨੂੰ ਤੱਕੇ ਆਲਰੇਡੀ ਕੰਪਲੀਟ ਨਾ ਦਿੱਤੀਆਂ ਤੇ ਆਲਰੇਡੀ ਦੱਸ ਵੀ ਚੁਕੇ ਆ ਵੀ ਆਹ ਬੰਦੇ ਆ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਿਸ ਨੇ ਆ ਬਾਹਰ ਭੇਜ ਦਿੱਤਾ ਸੋ ਸੋ ਮੈਂ ਸਾਡੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ ਤੁਹਾਡੀ ਸਰਕਾਰ ਆ ਜਿਹੜੀ ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਿਹਾ ਵਾਰਡ ਨੂੰ ਤੇ ਅਜੇ ਤੱਕ ਪੁਲਿਸ ਨੇ ਮੇਰਾ ਖਿਆਲ 2 ਮਿੰਟ ਦਾ ਰਸਤਾ ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ ਸੋ ਮੈਂ ਮੰਗ ਕਰਦਾ ਹਾਂ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਰਤਾਉਂਦੇ ਨੇ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਮਾਰਕ ਕਰਕੇ ਐਪਲੀਕੇਸ਼ਨ ਤੇ ਇਨਵੈਸਟੀਗੇਸ਼ਨ ਕਰਾਉਣ ਵੀ ਕੌਣ ਸ਼ਕਸ਼ ਨੇ ਜਿਹੜੇ ਇੱਥੇ ਗੋਲੀ ਚਲਾ ਗਏ ਘਟਨਾ ਦੇ ਕਈ ਕੰਟਿਆਂ ਬਾਅਦ ਪੁਲਿਸ ਦਾ ਇੱਕ ASI ਪਹੁੰਚਦਾ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਫਰੀ ਗੋਲੀਆਂ ਚੱਲੀਆਂ ਆਏ ਆਂ ਤੇ ਕੀ ਕਹਿਣਾ ਚਾਹੋਗੇ ਹਲੇ ਤੁਸੀਂ ਪਹੁੰਚੇ ਹੋ ਬਦਲ ਲੱਗਾ ਸਿਰੇ ਕੋਈ ਸਵਾਹ ਰੱਤੇ ਕਰੀਬ ਅੰਦਾਜ਼ਾ ਹੈ ਤੁਰੰਤ ਬੰਦੇ ਥੋੜਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਫਿਰ ਲੱਭਾਂ ਜੇ ਮੁਸ਼ਕਲ ਆਈ ਇਹਨਾਂ ਦਾ ਕਾਰਨ ਕੀ ਸੀ ਕਾਹਰੇ ਤਾਨਕ ਕਿੰਨੀਆਂ ਗੋਲੀਆਂ ਬਰੰਦ ਕੀਤੀ ਹੋਲ ਪੰਜ ਮੈਂ ਟੋਟਲ ਪੰਜ ਨੇ ਦੋ ਤੇ ਅਣਚਲੀਆਂ ਨੇ ਤੇ ਤਿੰਨ ਜਿਹੜੇ ਚਲੀਆਂ ਨੇ ਹਾਂ ਤੇ ਤਿੰਨ ਦਾ ਨਿਸ਼ਾਨੇ ਗੇਟ ਰਹੀਂ ਇੱਕ ਤੇ ਗੇਟ ਰਹੀਂ ਪਿਆ ਉਹ ਤੇ ਛਾਤਰੋਂ ਵਜੇ ਇਹਨਾਂ ਦੇ ਘਰ ਦੇ ਉੱਤੇ ਹਾਂ ਬਾਕੀ ਸਿਸਟੀ ਫੁਟੇਜ ਚੈੱਕ ਕਰਕੇ ਜੋ ਵੀ ਆ ਬੰਦ ਕਰ ਲਈ ਆਪਾਂ ਕਰਾਂਗੇ ਕੋਈ ਜਾਨੀਵਾਲੀ ਨੂੰ ਕੋਈ ਜਾਨੀਵਾਲੀ ਨੂੰ ਨੁਕਸਾਨ ਨਹੀਂ ਹੋਇਆ ਕੋਈ ਜਾਨੀਵਾਲੀ ਨੁਕਸਾਨ ਹੋਵੇ ਕੋਈ ਖਬਰ ਨਹੀਂ ਆ ਤੇ ਅਫਸਰ ਵੀ ਆ ਰਹੇ ਸੀਨੀਅਰ ਸਰਾਂ ਨਾਲ ਵੀ ਗੱਲ ਹੋ ਗਈ ਹੈ ਹਾਂ ਸਾਰੇ ਮੌਕੇ ਤੇ ਪਹੁੰਚ ਰਹੇ ਆ ਹਾਂ ਜਿਹ ਹੋ ਗਿਆ ਕਿ ਆਪਾਂ ਦੇਖੇ ਹਰ ਸਮੇਂ ਕਲਾਸਿਕ ਸੈਸਲ ਦੇ ਮਤਲਬ ਲੈ ਕੇ ਵੀ ਅਨੂੰ ਟ੍ਰੇਸ ਕਰਨ ਦੀ ਹਰੇਕ ਮਤੋਂ ਆਪਾਂ ਕੋਸ਼ਿਸ਼ ਕਰਦੇ ਹਾਂ